ਦੋਸਤੋ ਨਮਸਕਾਰ ਰੋਸ਼ਨੀ ਪੰਜਾਬ ਦੇ ਚੈਨਲ 'ਚ ਤੁਹਾਡਾ ਸਵਾਗਤ ਹੈ ਬਠਿੰਡਾ ਦੇ ਵਿੱਚ ਬਲੂ ਬਾਕਸ ਹੋਟਲ ਕੋਲੇ ਰੋਇ ਗਾਰਡਨ ਦੇ ਨਜ਼ਦੀਕ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਸਾਲ ਵੀ ਮਨੋਰੰਜਨ ਮੇਲਾ ਲਗਾਇਆ ਜਾ ਰਿਹਾ ਹੈ ਬਾਰੋਂ ਫਿਸ਼ ਮੱਛੀਆਂ ਮੰਗਾਈਆਂ ਜਾ ਰਹੀਆਂ ਹਨ ਆਓ ਤੁਹਾਨੂੰ ਦਿਖਾਣੇ ਆ ਮੇਲੇ ਦੀਆਂ ਕੁਝ ਝਲਕੀਆਂ ਅਸ਼ੋਕ ਬੰਸਲ ਦੇ ਦੁਆਰਾ ਕੰਨ ਲੱਗੀਆਂ ਕੰਮ ਕਰੀਆਂ ਜੀ ਅੱਜ ਜੀ ਆਉਂਦੇ ਆਂ ਨਾਮ ਤੁਸੀਂ ਇਹ ਮੇਲੇ ਦੇ ਵਿੱਚ ਆਇਓ ਤੇ ਵੀ ਪੱਲਾ ਵੀ ਆਇਓ ਕਦੇ ਮੇਲੇ ਵਿੱਚ ਅੱਜ ਤਾਂ ਸਾਨੂੰ ਇਸ ਵਾਰੀ ਤੇ ਪੱਲਾ ਦੇ ਮੇਲੇ ਚ ਪੀਰ ਦੇ ਫਰੰਟ ਲੱਗਿਆ ਤੇ ਜਿੱਥੇ ਜਾ ਕੇ ਇਹੀ ਜਾਂ ਲੱਗਿਆ ਜੀ ਇਸ ਵਾਰ ਸੋਨੇ ਦਾ ਲਾਣੇ ਪਿਛਲੀ ਵਾਰ ਨਾਲੋਂ ਜ਼ਿਆਦਾ ਚੰਗਾ ਹੈ ਤੇ ਬਟਲੀਓ ਸਭ ਲੱਗੇ ਹੋਈ ਜੀ ਰੇਟ ਬਾਜੀ ਬਾਈ ਜੀ ਕੋਈ ਤੁਸੀਂ ਇੱਥੇ ਨਜ਼ਾਰਾ ਵੀ ਕੀਤੀ ਹੈ ਗਿਆ ਸਮਾਨ ਦਾ ਤੁਹਾਨੂੰ ਕਿਵੇਂ ਲੱਗਿਆ ਖਾਣ ਪੀਣ ਦੀ ਫੈਸਿਲਿਟੀ ਵਧੀਆ ਹੈਗੀ ਅੱਗੇ ਨਾਲੋਂ ਨਹੀਂ ਨਹੀਂ ਵਧੀਆ ਜੀ ਵਧੀਆ ਆ ਸੱਚਾ ਤੇ ਰੇਟ ਵਜਰਾ ਵੀ ਬਾਜੀ ਹੈ ਜਿਹੜਾ ਤੁਸੀਂ ਪਿਛਟਲ ਨਾਲ ਦੇ ਵਿੱਚ ਗਏ ਹੋ ਪਹਿਲਾਂ ਨਾਲੋਂ ਕੋਈ ਡਿਫਰੈਂਟ ਲੱਗਿਆ ਕੋਈ ਆਈਟਮ ਤੁਹਾਨੂੰ ਅਸੀਂ ਗਏ ਨਹੀਂ ਪਿਛਲੀ ਵਾਰ ਗਏ ਸੀ ਬਹੁਤ ਜ਼ਿਆਦਾ ਵਧੀਆ ਸੀ ਓਕੇ ਮੱਲ ਫੁੱਲੋਂ ਜਿਹੜਾ ਹੋ ਰਿਹਾ ਜੀ ਓਕੇ ਤੁਸੀਂ ਕਿੱਥੋਂ ਆਏ ਹੋ ਜੀ ਪਿੰਡ ਦੇ ਲੋਕ ਨੇ ਮੈਨੂੰ ਲੱਗਦਾ ਤੁਸੀਂ ਕੀ ਵੇਖਿਆ ਮੇਲੇ ਚ ਤੇ ਤੁਸੀਂ ਕੀ ਇਹਦੇ ਵਿੱਚ ਵਧੀਆ ਲੱਗਿਆ ਵਧੀਆ ਹੀ ਦੇਖ ਕੇ ਦੁਆਕਾਂ ਨਾਲ ਆਏ ਆ ਵਧੀਆ ਇੰਜੋਏ ਹੋ ਰਿਹਾ ਹੈਗਾ ਬਸ ਗਰਮੀ ਥੋੜੀ ਜਿਹੀ ਵੱਧ ਆ ਹੋਰ ਤਾਂ ਵਧੀਆ ਸਾਰਾ ਕੁਝ ਵਧੀਆ ਵਧੀਆ ਬਾਕੀ ਇਹ ਲਿਖਿਆ ਇਹਨਾਂ ਨੇ ਮੱਛੀਆਂ ਬਾਰੇ ਜਾਣਕਾਰੀ ਦਿੱਤੀ ਹੈ ਹਾਂਜੀ ਵਧੀਆ ਸਾਰਾ ਕੁਝ ਵਧੀਆ ਹੈ ਜੀ ਤੇ ਮੱਛੀਆਂ ਤੋਂ ਇਲਾਵਾ ਫਿਸ਼ ਤੋਂ ਹੋਰ ਕੀ ਥੋੜੀ ਵਧੀਆ ਨੱਦੀਆ ਤੁਸੀਂ ਘੁੰਮਣੇ ਆਉਂਗੇ ਮੇਲੇ ਹਾਂਜੀ ਉਸਾ ਉਹ ਲੈ ਕੇ ਸਕੇ ਦੋ ਤੂਟੇ ਹਾਂਜੀ ਇੱਕ ਤਾਂ ਡ੍ਰੈਗਨ ਦੇ ਲੈ ਕੇ ਆਏ ਆ ਇੱਕ ਪਹਿਲਾਂ ਘੂਟ ਘਰ ਤੇ ਜਾ ਕੇ ਸੀ। ਹਾਂਜੀ ਬੰਦਰ ਸਾਹਿਬ ਕੀ ਕਹਿਣਾ ਜਾਓਗੇ ਤੁਸੀਂ ਮੇਲਾ ਲਗਾਇਆਗਾ। ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਆ ਸਾਡੇ ਮੇਲੇ 'ਚ, ਆਪਣੇ ਮੇਲੇ 'ਚ। ਕਹਿੰਦਾ ਤੁਸੀਂ ਟੰਡਾ ਸ਼ਹਿਰ ਤੋਂ ਖੁਫਲਾਬ ਦਾ ਸ਼ਹਿਰ ਅਜਾ ਮੋਲਾ ਮੇਲਾ ਕਹਿੰਦਾ ਇਹ ਹੈ। ਟੰਡਾ ਸ਼ਹਿਰ ਦੀ ਸਫਲਾਬ ਜੋ ਜੋ ਪਬਲਿਕ ਹੈ ਸਾਡੀ ਪੈਨ ਪਾਈ ਨਿਸ਼ਾਨਰ ਮਿੱਤਰ ਸਮਝੋ ਇਹੀ ਕਹਿਣਾ ਹੈ ਵੀ ਆਪਣਾ ਆਉਂਦਾ ਮੇਲਾ ਹੈ। ਆਪਕੇ ਵੱਲੋਂ ਬਹੁਤ ਵਧੀਆ ਲਾਂਦੇ ਕੋਸ਼ਿਸ਼ ਕੀਤੀ ਹੈ ਸਾਥ ਖੁਫਲਾਬ। ਆਓ ਨੀਲੇਰਾਂ ਆਂਦ ਲੋ ਸਭ ਕੁਝ ਗੁਰੂ ਫੋਕਸ ਗਰਾਊਂਡ ਚ ਕੋ ਛੱਤ ਦੱਲੇ ਆ ਕ੍ਰਿਸਟਨਲ ਹੈ ਵਿਸ਼ੇ ਰਿਮ ਸ਼ੋ ਜੋ ਕਿ ਏਸੀ ਹਾਲ ਬਣਾਇਆ ਗਿਆ ਹੈ ਖਾਨਕੀਂ ਦੀਆਂ ਵਧੀਆ ਤੋਂ ਵਧੀਆ ਦੁਕਾਨਾਂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪਾਸ ਫੀਲ ਤੁਸੀਂ ਕਢਣਾ ਹੈ ਸਰਕਾਰ ਜਿਹੜੀ ਹੈ ਪਬਲਿਕ ਹੁੰਦੀ ਹੈ ਪਾਸ ਫੀਲ ਦਾ ਪਬਲਿਕ ਨੇ ਕਢਣਾ ਹੈ ਅਸੀਂ ਆਪ ਦੇ ਦੋਨੋਂ ਸਾਨੂੰ ਪੂਰੀ ਫਰਨੀਚਰ ਹੈ, ਕੁਰਜਾ ਦੀ ਕੋਕਰੀ ਹੈ। ਵੀਰ ਕੇ ਸੇਲ ਦੀ ਆਈਟਮਾਂ ਹੈ, ਲੇਡੀਜ਼ ਦੀਆਂ ਜੋ ਕਿ ਪਰਸ ਹੈ, ਰਮਾਲਸਾ ਹੈ, ਕੋਸਮੈਟਿਕਸ ਹੈ। ਹੋਰ ਬਹੁਤ ਸਾਰੇ ਜੁਐਲਰੀਜ਼ ਹੈ। ਪਟੇਲਾ ਦੀ ਜੁੱਤੀ ਹੈ ਹਨਾ ਜੀ। ਔਰ ਰੋਈ ਦੇ ਕਾਰਪਟ ਹੈ। ਸਾਡੇ ਵੱਲੋਂ ਕਹਿੰਦਾ ਭਾਬਾ ਵੀ ਬਹੁਤ ਸੋਹਣੀਆਂ ਤੇ ਪ੍ਰੀਅਰ ਦੁਕਾਨਾਂ ਆਪਾਂ ਕੁਝ ਟਿਕਾ ਜੁ ਲੈਂਦੀਆਂ ਗਈਆਂ। ਪੂਤ ਮੰਗਲਾ ਹੈ, ਹਰ ਤਰ੍ਹਾਂ ਦੇ ਝੁੱਲੇ ਹੈ, ਸਕੇਟਿੰਗ ਗਾਰ ਹੈ, ਬੱਚਾ ਲਈ ਬਾਟਰਬੋਟ ਹੈ। ਗਰਮੀ ਦੇ ਵਿੱਚ ਸਾਡੀ ਜਿਹੜੀ ਲੋਚ ਹੈ ਜੀ ਤੁਹਾਨੂੰ ਕਿਤੇ ਹੋਰ ਜਾਣ ਦੀ ਜਰੂਰਤ ਨਹੀਂ ਹੈ ਤੁਹਾਡੇ ਆਪਣੇ ਸ਼ਹਿਰ ਬਠਿੰਡਾ ਦੇ ਬਲੂ ਬਾਕਸ ਗਰਾਊਂਡ ਨੇੜੇ ਰੋਜ਼ਗਾਰਨ پارک ਜਿੱਥੇ ਮੇਲਾ ਲਾਇਆ ਉੱਥੇ ਆਓ ਆਨੰਦ ਮਾਣੋ ਸਿਰਫ 30 ਰੁਪਏ ਐਂਟਰੀ ਟਿਕਟ ਰੱਖੀ ਗਈ ਹੈ ਜੋ ਕਿ ਪਹਿਲਾਂ ਸਾਡੇ ਤੋਂ ਪਹਿਲਾਂ ਜਿਹਨਾਂ ਨੇ ਮੇਲਾ ਲਾਇਆ ਸੀ ਸਾਰੀਆਂ ਪਾਰਟੀਆਂ ਨੇ 40 ਰੁਪਏ ਟਿਕਟ ਰੱਖੀ ਸੀ ਪਰ ਤੁਹਾਨੂੰ ਪਤਾ ਆਪਾਂ ਸ਼ਹਿਰ ਦੇ ਜੰਮਪਲਾਫੀ ਖੁਸ਼ੀ ਹੁੰਦੀ ਹੈ ਕਿ ਕੋਈ ਰਹਿ ਨਾ ਜਾਵੇ 10-20 ਰੁਪਏ ਦੇ ਘਾਟਵਾਦ ਦੇ ਚੱਕਰ 'ਚ ਕੋਈ ਰਹਿ ਨਾ ਜਾਵੇ ਇਸ ਲਈ ਪਿਛਲੀ ਜਿਹੜੀ ਐ ਅਸੀਂ ਪਿਛਲੀ ਵਾਰ 100 ਰੁਪਏ ਅਸੀਂ ਲਏ ਉਹ ਵੀ 70 ਰੁਪਏ ਕਰਦੀ ਐ ਪਹਿਲਾਂ ਜਿਹੇ ਤਰ੍ਹਾਂ ਹੀ ਹਾਲ ਏਸੀ ਰੱਖਿਆ ਹੈਗਾ ਪਰ ਤੁਸੀਂ ਦੇਖਨੇ ਆਂ ਮਾਤਾਵਰਨ ਸਾਰਾ ਸਵਛ ਮਾਤਾਵਰਨ ਆ ਉਹ ਸਭ ਤੋਂ ਜਿਹੜੀ ਮੇਨ ਅਟਰੈਕਸ਼ਨ ਆ ਸਾਡੀ ਸ਼ੋਗੀਏ ਇਸ ਵਾਰ ਅਸੀਂ ਸੈਲਫੀ ਪੁਆਇੰਟ ਲਾਏ ਆ 20 ਜੀ ਤਰ੍ਹਾਂ ਦੇ ਸੈਲਫੀ ਪੁਆਇੰਟ ਹੈਗੇ ਆ ਤੁਸੀਂ ਦੇਖੀ ਰਹੇ ਹੋ ਪਬਲਿਕ ਕਿੰਨੀ ਖੁਸ਼ ਹੈ ਸੈਲਫੀਆਂ ਲੈ ਕੇ ਇਹੀ ਹੁੰਦਾ ਹੈ ਮਨੋਰੰਜਨ ਮੇਲੇ ਚ ਮੇਲੇ ਦਾ ਮਤਲਬ ਇਹੀ ਹੁੰਦਾ ਹੈ ਨਾ ਇਹਨਾਂ ਲ ਮੇਲੀਆਂ ਦਾ ਯਾਰਾਂ ਮੇਲੀਆਂ ਫਿਸ਼ ਟਨਲ ਦੇ ਵਿੱਚ ਕਿਹੜੀ ਕੁ ਕੁਝ ਖਾਸ ਚੀਜ਼ ਕੀ ਹੈ ਤੁਹਾਡੇ ਕੋਲ ਜੀ ਹਰ ਤਰ੍ਹਾਂ ਦੀ ਨਵੀਂ ਮਛਲੀ ਹੈ ਜੀ ਸਾਰੇ ਸਿੰਗਾਪੁਰ ਮਲੇਸ਼ੀਆ ਵਰਗ ਦੇ ਮਛਲੀ ਹੈ ਹੂੰ ਪਿਛਲੀ ਵਾਰ ਵੀ ਹਾਲਾਂਕਿ ਕੋਰਨਰ ਬਚ ਨਹੀਂ ਆਈ ਸਾਰੀਆਂ ਹੂੰ ਮਨੇ ਹਰ ਵਾਰ ਡਿਫਰੈਂਟ ਸਿਸਟਮ ਹੁੰਦਾ ਵੀ ਜਿਹੜੀਆਂ ਪਹਿਲਾਂ ਮਛਲੀਆਂ ਸੋਹਣਾ ਕੋਈ ਵੀ ਸ਼ਰ ਮਛਲੀ ਨਾ ਹੋਵੇ ਹਾਂ 33 ਜਾਂ 34 ਤਰ੍ਹਾਂ ਦੇ ਸਾਡੇ ਕੋਲ ਐਕੁਆਰੈਂਟ ਪਲਸ 베ਸ ਹੈ ਸਭ ਦੇ ਵਿੱਚ ਨਵੀਆਂ ਮਛਲੀਆਂ ਹੈ ਐਮਐਲਏ ਚ ਕੁਝ ਬੱਚਿਆਂ ਨੂੰ ਜਰਨਲ ਨੌਲੇਜ ਵਾਸਤੇ ਕੁਝ ਚਲੀ ਲਾਇਆ ਹੈ ਹਾਂ ਇਹ ਮਛਲੀ ਦਾ ਸ਼ੋਅ ਹੈ ਜਿਹੜਾ ਇਹ ਹੈ ਲਾਈਵ ਜਾਣਕਾਰੀ ਵੀ ਮਨੋਰੰਜਨ ਵੀ ਇਹਨਾਂ ਤੋਂ ਇਲਾਵਾ ਵੀ ਕੋਈ ਹੋਰ ਮਨੋਰੰਜਨ ਦਾ ਕੀ ਸਭ ਕੁਝ ਮਨੋਰੰਜਨ ਹੈ ਦੇਖੋ ਚੂਲੇ ਮਿਲਜ ਕੀ ਹੁੰਦਾ ਹੈ ਉ ਚੂਲੇ ਹੋ ਵਧੀਆ ਹੋਣ ਸਾਫ ਸੁਥਰੇ ਹੋਣ ਵੱਡੇ ਛੋਟੇ ਸਭ ਦੇ ਲਈ ਹੋਣ ਉਹ ਹੀ ਚੀਜ਼ ਹੈ ਪੂਤ ਬੰਗਲਾ ਹੈ ਕੈਮਨ ਰਾਈਡ ਹੈ ਹਰ ਚੀਜ਼ ਹੈ ਸੈਲਫੀ ਪੁਆਇੰਟ ਆ ਖਾਣਾ ਪੀਣਾ ਸੁਨਦਾਸੀ ਦਿੱਤਾ ਬੰਸਵਨਾ ਖਾਣਾ ਪੀਣਾ ਉਹ ਜੋ ਸ਼ੋਪਿੰਗ ਸਟਾਰਟਸ ਐ ਬਕਵਕ ਸਟੇਡਾ ਤੋਂ ਆਏ ਹੋਏ ਆ ਅਜੇ ਕੁਝ ਦੁਕਾਨਾਂ ਦੋ ਚਾਰ ਖਾਲੀ ਵੀ ਹੋ ਗਈ ਪਰ ਜਾਣੀ ਇੱਕ ਦੋ ਦਿਨ ਕਿਉਂਕਿ ਮੌਸਮ ਨਾਲ ਥੋੜਾ ਜਿਹਾ ਫਰਕ ਸੀਗਾ ਗਰਮੀ ਬਹੁਤ ਪੈ ਰਹੀ ਸੀ ਹੁਣ ਲੱਗਦਾ ਵੀ ਠੀਕ ਹੋ ਰਿਹਾ ਹੁਣ ਦੇ ਕੋਲ ਅੱਜ ਕਿੰਨਾ ਵਧੀਆ ਮੌਸਮ ਹੈ ਤਾਂ ਸਾਨੂੰ ਵੀਰਾਂ ਵੀ ਪੁਲ ਬਹੁਤ ਵਧੀਆ ਹੋਊਗਾ ਆਮ ਪਬਲਿਕ ਨੂੰ ਕੀ ਸੰਦੇਸ਼ ਆ ਦੇਣਾ ਚਾਹੋਗੇ ਤੁਸੀਂ ਆਮ ਪਬਲਿਕ ਨੂੰ ਸੰਦੇਸ਼ਾ ਕਹ ਲਓ ਜਾਂ ਅਪੀਲ ਕਹ ਲਓ ਸਦੀ ਦਾ ਪਿਆਰ ਭਰੀ ਅਪੀਲ ਹੈ ਵੀ ਤੁਹਾਡਾ ਮੇਲਾ ਤੁਹਾਡੇ ਵਾਸਤੇ ਤੁਹਾਡੇ ਲਈ ਮੈਂ ਲਾਇਆ ਹੋਇਆ ਹੈ ਮੈਂ ਸ਼ਹਿਰ ਦਾ ਜੰਪਲ ਮੇਰੀ ਕੋਸ਼ਿਸ਼ ਹੁੰਦੀ ਹੈ ਸਵਚ ਵਧੀਆ ਮਨੋਰੰਜਨ ਖਾਣਾ ਪੀਣਾ ਖਰੀਦਦਾਰੀ ਆਣਾ ਜੀ ਸਭ ਕੁਝ ਇੱਕੋ ਛਤ ਦੇ ਥਲੇ ਆਓ ਪਾਸ ਪੇਂ ਦਾ ਰਿਆਡਾ ਤੁਸੀਂ ਆਪ ਹੀ ਦੇਣਾ ਜੇ ਤੁਹਾਨੂੰ ਕਮੀਆਂ ਦੱਸੋ ਕੋਸ਼ਿਸ਼ ਕਰਾਂਗੇ ਅਗਲੇ ਮੇਲੇ ਚਨਾਉ ਦੇ ਠੀਕ ਹੈ